Social media ਤੇ ਇੱਕ ਕੇਸਾਧਾਰੀ ਪੁਲਿਸ ਅਫਸਰ ਬਹੁਤ Viral ਹੋ ਰਹੇ ਨੇ। ਆਖਰਕਾਰ ਸਾਨੂੰ ਉਹ ਮਿਲ ਚੁੱਕੇ ਨੇ।
ਭਰਤੀ ਤਾਂ ਮੈਂ 1992 ਦਾ ਹੋਇਆ, 2005 ਦੇ ਵਿੱਚ ਅੰਮ੍ਰਿਤ ਛਕਿਆ।
ਦਿੱਕਤਾਂ ਆਈਆਂ ਪੁਲਿਸ ਡਿਪਾਰਟਮੈਂਟ ਦੇ ਵਿੱਚ, ਕੋਈ ਜੁਰਮਾਨਾ ਲੱਗਿਆ ਹੋਵੇ ਜਾਂ ਡਿਊਟੀ ਤੋਂ ਕੋਈ ਤੰਗੀ ਪਰੇਸ਼ਾਨੀ ਹੋਈ ਹੋਵੇ?
ਕਈ ਵਾਰੀ ਸਸਪੈਂਡ ਕੀਤਾ, ਕਈ ਵਾਰੀ ਬਹਾਲ ਵੀ ਕੀਤਾ, ਇੱਕ ਵਾਰੀ ਡਿਸਮਿਸ ਵੀ ਕੀਤਾ। ਪੰਜਾਬ ਪੁਲਿਸ ਦੇ ਵਿੱਚ ਉਹ ਝਾਲਰਨੁਮਾ ਜਿਹੜੀ ਟੋਪੀ ਸੀ, ਮੈਂ ਕਿਹਾ ਵੀ ਮੈਂ ਇਹ ਸਾਫਾ ਜਦੋਂ ਅੰਮ੍ਰਿਤ ਛਕ ਲਿਆ ਬੰਨ੍ਹਣਾ।
ਕਿੰਨੀ ਵਾਰ ਸਸਪੈਂਡ ਹੋਏ ਔਰ ਡਿਸਮਿਸ ਹੋਏ ਹੋ?
ਲਗਭਗ 3-4 ਵਾਰੀ। ਬੰਦਿਆਂ ਨੂੰ ਜਿਹੜੇ ਕਰਮਚਾਰੀ ਹੁੰਦੇ ਨੇ ਉਹਨਾਂ ਨੂੰ ਅੱਧੀ ਤਨਖਾਹ ਮਿਲਦੀ ਹੈ, ਉਹ ਮੇਰੀ ਅੱਧੀ ਵੀ ਰੋਕ ਲਈ ਸੀ ਜਿਹੜੀ ਅੱਜ ਤੱਕ ਨਹੀਂ ਮਿਲੀ।
ਕਿੰਨਾ ਕੁ ਫੰਡ ਜਿਹੜਾ ਤੁਹਾਡਾ ਰੁਕਿਆ ਹੋਇਆ?
ਹੋਊਗਾ ਲਗਭਗ ਉਹ 20-25 ਲੱਖ। ਕੋਈ ਵੱਡਾ ਜੁਰਮ ਨਹੀਂ ਹੈ ਇਹ ਜੇ ਮੈਂ ਸਾਫਾ ਬੰਨ੍ਹ ਲਿਆ। ਫਿਰ ਮੈਂ ਉੱਥੇ ਬੇਨਤੀ ਕੀਤੀ SSP ਸਾਹਿਬ ਨੂੰ, ਅਜਿਹੀ ਜਗ੍ਹਾ 'ਤੇ ਲਾਇਆ ਜਾਵੇ ਜਿੱਥੇ ਮੇਰੀ ਪੱਗ ਬਰਕਰਾਰ ਰਹੇ।
ਡਿਸਮਿਸ ਕਿਉਂ ਕੀਤਾ ਗਿਆ?
ਮੈਂ ਉਹਨਾਂ ਨੂੰ ਇਹੀ ਗੱਲ ਆਖੀ ਸੀ ਵੀ ਸ਼੍ਰੀਮਾਨ ਜੀ, ਇਹ ਮਤਲਬ ਮੇਰੀਆਂ ਭਾਵਨਾਵਾਂ ਨੇ, ਸਾਫਾ ਇੱਕ ਇਹ ਸਾਡੇ ਸਰੀਰ ਤੋਂ ਲਹਿਦਾ ਨਹੀਂ ਹੋ ਸਕਦਾ।
ਤੁਹਾਡੀ ਤਸਵੀਰ ਬਹੁਤ Viral ਹੋ ਰਹੀ ਹੈ, ਕੇਸਾਧਾਰੀ ਪੁਲਿਸ ਅਫਸਰ ਬਹੁਤ ਘੱਟ ਦੇਖਣ ਨੂੰ ਮਿਲਦੇ ਆ।
ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਭਾਂਤ ਭਾਂਤ ਦੇ ਦੇਸ਼ਾਂ 'ਚ ਗਏ, ਮੁਹੱਲਿਆਂ 'ਚ ਗਏ, ਦੂਰ ਦਰਾਜ ਦੇ ਇਲਾਕਿਆਂ 'ਚ ਗਏ, ਉਹ ਪੱਗਾਂ ਬੰਨ੍ਹਣ ਦੀਆਂ ਜਾਂਚਾਂ ਸਿਖਾਉਂਦੇ ਫਿਰਦੇ ਸੀ।
ਡੋਲੇ ਨਹੀਂ ਕਦੇ ਜ਼ਿੰਦਗੀ ਦੇ ਵਿੱਚ ਕੁਝ ਵੀ ਹੋਇਆ?
ਇਹ ਗੁਰੂ ਦੀ ਕਿਰਪਾ ਹੈ, ਡੋਲਣ ਵਾਲੀ ਤਾਂ ਸੰਤਾਂ ਦੇ ਹੁਕਮ ਨੇ ਵੀ ਜਿਹੜਾ ਸਿੱਖ ਹੈ ਉਹ ਜਿਹੜਾ ਉਹਦੇ ਲਈ ਡਰ ਡੁਰ ਵਾਲੀ ਤਾਂ ਕੋਈ ਗੱਲ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਸਸਪੈਂਡ ਤੋਂ ਬਹਾਲ ਕਰਾਇਆ।
Bold Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਸੋਸ਼ਲ ਮੀਡੀਆ ਤੇ ਇੱਕ ਕੇਸਾਧਾਰੀ ਪੁਲਿਸ ਅਫਸਰ ਬਹੁਤ Viral ਹੋ ਰਹੇ ਨੇ, ਉਹਨਾਂ ਦੀ ਤਸਵੀਰ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਆਖਰਕਾਰ ਸਾਨੂੰ ਉਹ ਮਿਲ ਚੁੱਕੇ ਨੇ। ASI Dhatra Singh ਉਹਨਾਂ ਦਾ ਨਾਮ ਹੈ ਔਰ ਪੂਰਾ ਉਹਨਾਂ ਦਾ ਜੋ ਸਿੱਖੀ ਸਰੂਪ ਜੋ ਬਹੁਤ ਸੋਸ਼ਲ ਮੀਡੀਆ ਤੇ ਪਸੰਦ ਕੀਤਾ ਜਾ ਰਿਹਾ ਹੈ ਕਿ ਅਜਿਹੇ ਬਹੁਤ ਘੱਟ ਪੁਲਿਸ ਅਫਸਰ ਦੇਖੇ ਜਾਂਦੇ ਨੇ ਕਿ ਜੋ ਇਸ ਸਰੂਪ 'ਚ ਰਹਿੰਦੇ ਨੇ, ਖਾਸ ਤੌਰ ਤੇ ਪੰਜਾਬੀ। ਤਾਂ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨੂੰ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਦੋਂ ਉਹ ਭਰਤੀ ਹੋਏ ਇਸ ਸਰੂਪ ਦੇ ਵਿੱਚ, ਉਹਨਾਂ ਨੂੰ ਕਿਸ ਕਿਸ ਤਰੀਕੇ ਦੀ ਕੋਈ ਦਿੱਕਤਾਂ ਵੀ ਆਉਣ ਨੂੰ ਮਿਲੀਆਂ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ Bold Punjab TV ਤੇ।
ਹਾਂਜੀ, Bold Punjab TV ਦਾ ਮੈਂ ਧੰਨਵਾਦ ਕਰਦਾ, ਆਪ ਜੀ ਨੇ ਸਮਾਂ ਕੱਢ ਕੇ ਇੱਕ ਨਿਮਾਣੇ ਸਿੱਖ ਲਵੇ ਆਇਓ, ਧੰਨਵਾਦ ਜੀ।
ਤੁਹਾਡੀ ਤਸਵੀਰ ਬਹੁਤ Viral ਹੋ ਰਹੀ ਹੈ, ਕੇਸਾਧਾਰੀ ਪੁਲਿਸ ਅਫਸਰ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦੇ ਪਿਆਰ ਨੂੰ ਕੀ ਕਹੋਗੇ?
ਹਾਂਜੀ, ਜੋ ਸੰਗਤ ਦਾ ਪਿਆਰ ਤਾਂ ਪਿਆਰ ਹੀ ਹੈ। ਸਭ ਤੋਂ ਵੱਡਾ ਦੁਨੀਆ ਦੇ ਵਿੱਚ ਜਿਹੜਾ ਸੰਗਤ ਦਾ ਪਿਆਰ ਹੈ, ਸੰਗਤ ਦਾ ਪਿਆਰ ਤਾਂ ਬਹੁਤ ਵੱਡੀ ਗੱਲ ਹੈ। ਗੁਰੂਆਂ ਨੇ ਵੀ ਜੋ ਸਾਰੀ ਸਿੱਖ ਕੌਮ ਨੂੰ, ਦੁਨੀਆ ਨੂੰ ਰਾਹ ਦਸੇਰਾ, ਉਹ ਦੁਨੀਆ ਦੇ ਭਲੇ ਲਈ ਸਾਰਾ ਕੁਛ ਉਹ ਕਰਦੇ ਰਹੇ ਨੇ ਅਤੇ ਦੁਨੀਆ ਦਾ ਪਿਆਰ ਮਿਲਣਾ ਤਾਂ ਸੁਭਾਵਿਕ ਹੀ ਹੈ।
ਤੁਸੀਂ ਕਿਹੜੇ ਬੈਚ 'ਚ ਭਰਤੀ ਹੋਏ ਸੀਗੇ ਔਰ ਅੰਮ੍ਰਿਤ ਤੁਸੀਂ ਕਦੋਂ ਛਕਿਆ ਸੀਗਾ, ਭਰਤੀ ਹੋਣ ਤੋਂ ਬਾਅਦ ਜਾਂ ਪਹਿਲਾਂ?
ਭਰਤੀ ਤਾਂ ਮੈਂ 1992 ਦਾ ਹੋਇਆ,
ਜੀ।
2005 ਦੇ ਵਿੱਚ ਅੰਮ੍ਰਿਤ ਛਕਿਆ।
ਕਿਵੇਂ ਮਨ ਦੇ ਵਿੱਚ ਆਇਆ ਡਿਊਟੀ ਦੌਰਾਨ ਕਿ ਮੈਂ ਅੰਮ੍ਰਿਤ ਛਕਣਾ ਔਰ ਜੋ ਸਿੱਖੀ ਸਰੂਪ ਰੱਖਣਾ?
ਇਹ ਤਾਂ ਬਸ ਗੁਰੂ ਮਹਾਰਾਜ ਦੀ ਇਹ ਮਿਹਰ ਹੈ, ਜਦੋਂ ਉਹਦਾ ਹੁਕਮ ਹੁੰਦਾ, ਹੁਕਮ ਤਾਂ ਸਾਰੀ ਉਸੇ ਦੀ ਚੱਲ ਰਿਹਾ, ਉਹਦਾ ਹੁਕਮ ਹੋਇਆ ਅਤੇ ਗੁਰੂ ਸਾਹਿਬ ਦਾ ਅੰਮ੍ਰਿਤ ਛਕ ਲਿਆ।
ਮੈਂ ਸੁਣਿਆ ਤਤਰਾ ਸਿੰਘ ਜੀ ਨੂੰ ਦਿੱਕਤਾਂ ਵੀ ਕਾਫੀ ਆਈਆਂ ਨੇ। ਕਦੇ ਦਿੱਕਤਾਂ ਆਈਆਂ ਪੁਲਿਸ ਡਿਪਾਰਟਮੈਂਟ ਦੇ ਵਿੱਚ, ਕੋਈ ਜੁਰਮਾਨਾ ਲੱਗਿਆ ਹੋਵੇ ਜਾਂ ਡਿਊਟੀ ਤੋਂ ਕੋਈ ਤੰਗੀ ਪਰੇਸ਼ਾਨੀ ਹੋਈ ਹੋਵੇ ਕਿ ਤਤਰਾ ਸਿੰਘ ਜੀ ਆਹ ਸਰੂਪ ਨਹੀਂ ਰੱਖਣਾ, ਡਿਊਟੀ 'ਚ ਇੰਝ ਨਹੀਂ ਚੱਲੇਗਾ?
ਹਾਂ, ਉਹ ਜਿਹੜੀ ਆਪਣੇ ਪਹਿਲਾਂ ਪੰਜਾਬ ਪੁਲਿਸ ਦੇ ਵਿੱਚ ਉਹ ਝਾਲਰਨੁਮਾ ਜਿਹੜੀ ਟੋਪੀ ਸੀ,
ਹੂੰ
ਉਹ ਜਿਵੇਂ ਹੁਣ ਸਿੱਖਾਂ ਨੂੰ ਹੁਕਮ ਹੈ ਸਾਬਤ ਸੂਰਤ ਦਸਤਾਰ ਸਿਰਾ, ਅਤੇ ਗੁਰੂ ਨਾਨਕ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਉਹ ਜਿੱਥੇ ਵੀ ਗਏ, ਧਰਮ ਤਾਂ ਤਰ੍ਹਾਂ ਤਰ੍ਹਾਂ ਦੇ ਪਿੰਡਾਂ 'ਚ ਗਏ, ਸ਼ਹਿਰਾਂ 'ਚ ਗਏ, ਕਸਬਿਆਂ 'ਚ ਗਏ, ਦੂਰ ਦਰਾਜੇ ਦੇਸਾਂ 'ਚ ਗਏ, ਅਤੇ ਉਹ ਪੱਗਾਂ ਬੰਨ੍ਹਣ ਦੀਆਂ ਜਾਂਚੀਂ ਸਿਖਾਉਂਦੇ ਫਿਰਦੇ ਸੀ। ਸੋ ਪੱਗ ਇੱਕ ਜ਼ਰੂਰੀ ਅੰਗ ਹੈ, ਇਸ ਲਈ ਮੈਂ ਕਿਹਾ ਵੀ ਮੈਂ ਇਹ ਸਾਫਾ ਜਦੋਂ ਅੰਮ੍ਰਿਤ ਛਕ ਲਿਆ ਬੰਨ੍ਹਣਾ, ਉਦੋਂ ਥੋੜ੍ਹਾ ਜਿਹਾ ਮਤਲਬ ਉਹਨਾਂ ਨੇ ਮੈਨੂੰ ਸਸਪੈਂਡ ਵੀ ਕੀਤਾ ਮਹਿਕਮੇ ਨੇ, ਉੱਚ ਅਧਿਕਾਰੀਆਂ ਨੇ, ਅਤੇ ਕਈ ਵਾਰੀ ਸਸਪੈਂਡ ਕੀਤਾ, ਕਈ ਵਾਰੀ ਬਹਾਲ ਵੀ ਕੀਤਾ, ਇੱਕ ਵਾਰੀ ਡਿਸਮਿਸ ਵੀ ਕੀਤਾ।
ਹੂੰ
ਅਤੇ ਫਿਰ ਮੈਂ ਉੱਥੇ ਬੇਨਤੀ ਕੀਤੀ SSP ਸਾਹਿਬ ਨੂੰ, DC ਸਾਹਿਬ ਨੂੰ ਵੀ ਮੈਨੂੰ ਅਜਿਹੀ ਜਗ੍ਹਾ 'ਤੇ ਲਾਇਆ ਜਾਵੇ ਜਿੱਥੇ ਮੇਰੀ ਪੱਗ ਬਰਕਰਾਰ ਰਹੇ। ਇਹ ਮੇਰੀਆਂ ਭਾਵਨਾਵਾਂ ਨੇ। ਅਤੇ ਹੁਣ 2012 ਦਾ ਮੈਂ ਡਿਸਮਿਸ ਤੋਂ ਬਾਅਦ ਦੁਬਾਰੇ ਮਹਿਕਮੇ 'ਚ ਹਾਂ, ਹੁਣ ਕੋਈ ਦਿੱਕਤ ਪੇਸ਼ ਨਹੀਂ ਆਈ।
ਕਿੰਨੀ ਵਾਰ ਡਿਸਮਿਸ ਹੋਏ ਹੋ ਤੁਸੀਂ? ਕਿੰਨੀ ਵਾਰ ਸਸਪੈਂਡ ਹੋਏ ਹੋ ਔਰ ਡਿਸਮਿਸ ਹੋਏ ਹੋ?
ਲਗਭਗ 3-4 ਵਾਰੀ ਸਸਪੈਂਡ, ਇੱਕ ਵਾਰੀ ਡਿਸਮਿਸ। ਡਿਸਮਿਸ ਤੋਂ ਬਾਅਦ DIG ਸਾਹਿਬ ਨੇ ਬਹਾਲ ਕੀਤਾ, ਸ੍ਰੀ ਪਰਮਜੀਤ ਸਿੰਘ ਜੀ ਗਿੱਲ ਨੇ, ਜਿਹੜੇ ਹੁਣ ਰਿਟਾਇਰ ਵੀ ਹੋ ਚੁੱਕੇ ਨੇ।
ਜਦੋਂ ਸਸਪੈਂਡ ਹੁੰਦਾ ਕੋਈ ਅਧਿਕਾਰੀ, ਡਿਸਮਿਸ ਹੁੰਦਾ ਤਾਂ ਬਹੁਤ ਤੰਗੀਆਂ ਹੁੰਦੀਆਂ ਨੇ। ਤੁਹਾਨੂੰ ਤੰਗੀਆਂ ਵੀ ਆਈਆਂ ਹੋਣੀਆਂ, ਪਰਿਵਾਰ ਨੇ ਕਿਹਾ ਹੋਣਾ ਕਿ ਜਿਵੇਂ ਡਿਪਾਰਟਮੈਂਟ ਕਹਿੰਦਾ ਉਵੇਂ ਕਰ ਲਓ।
ਤੰਗੀਆਂ ਦਾ ਫਿਰ ਜਦੋਂ ਹੁਣ ਕਈ ਸਾਲ ਨੌਕਰੀ ਤੋਂ ਵੀ ਵਾਂਝਾ ਰਿਹਾ, ਸਸਪੈਂਡ ਦੌਰਾਨ ਬੰਦਿਆਂ ਨੂੰ ਜਿਹੜੇ ਕਰਮਚਾਰੀ ਹੁੰਦੇ ਨੇ ਉਹਨਾਂ ਨੂੰ ਅੱਧੀ ਤਨਖਾਹ ਮਿਲਦੀ ਹੈ, ਉਹ ਮੇਰੀ ਅੱਧੀ ਵੀ ਰੋਕ ਲਈ ਸੀ, ਜਿਹੜੀ ਅੱਜ ਤੱਕ ਨਹੀਂ ਮਿਲੀ। ਮੈਂ ਅਪੀਲਾਂ ਵੀ ਕਰਦਾ ਅਫਸਰਾਂ ਦੇ, ਚਲੋ ਮੈਨੂੰ ਲੱਗਦਾ ਵੀ ਸ਼ਾਇਦ ਗੱਲ ਸੁਣ ਲੈਣਗੇ ਮੇਰੀ, ਵੀ ਮੇਰਾ ਉਹ ਜਿਹੜਾ ਬਕਾਇਆ ਵੀ ਉਹ ਵੀ ਮੈਨੂੰ ਮਿਲ ਜੂ।
ਤਤਰਾ ਸਿੰਘ ਜੀ, ਇੰਜ ਕਿਉਂ ਹੈ ਡਿਪਾਰਟਮੈਂਟ ਦੇ ਵਿੱਚ? ਸਾਡੀ ਤਾਂ ਪਹਿਚਾਣ ਸਿੱਖੀ ਹੈ, ਦਾੜਾ ਪ੍ਰਕਾਸ਼ ਕਰਨਾ ਜਾਂ ਇਸ ਤਰੀਕੇ ਨਾਲ ਸਰੂਪ 'ਚ ਰਹਿਣਾ, ਕੇਸਾਧਾਰੀ ਬਣ ਕੇ ਰਹਿਣਾ, ਇਹ ਡਿਪਾਰਟਮੈਂਟ 'ਚ ਮਨਾਹੀ ਕਿਉਂ ਹੈ?
ਨਹੀਂ, ਹੁਣ ਤਾਂ ਮੇਰਾ ਖਿਆਲ ਹੈ 2012 ਤੋਂ ਬਾਅਦ ਤਾਂ ਮਹਿਕਮੇ ਨੇ ਵੇਖ ਲਿਆ ਵੀ ਸਾਡੇ ਨਾਲ ਸੁਰ ਨਾਲ ਸੁਰ ਮਿਲ ਰਿਹਾ ਅਤੇ ਮੈਂ ਡਿਊਟੀ ਕਰਦਾ, ਹੁਣ ਕੋਈ ਮੈਨੂੰ ਰੁਕਾਵਟ ਨਹੀਂ। ਮੈਂ SSP ਸਾਹਿਬ ਦਫ਼ਤਰ ਉੱਥੇ ਡਿਊਟੀ ਕਰਦਾ ਸੰਗਰੂਰ, ਹੁਣ ਕੋਈ ਦਿੱਕਤ ਨਹੀਂ। ਬਾਕੀ ਉਹ ਜਿਹੜੀ ਸਸਪੈਂਡ ਦੌਰਾਨ ਹੈ, ਡਿਸਮਿਸ ਦੌਰਾਨ ਹੈ, ਉਹ ਬਕਾਏ ਨਹੀਂ ਮਿਲੇ ਜੋ ਮਤਲਬ ਮਿਲਣੇ ਚਾਹੀਦੇ ਨੇ। ਵੀ ਐਡੀ ਕੋਈ ਕੋਈ ਵੱਡਾ ਜੁਰਮ ਨਹੀਂ ਹੈ ਇਹ ਜੇ ਮੈਂ ਸਾਫਾ ਬੰਨ੍ਹ ਲਿਆ ਅਤੇ ਉਹ ਕੀ ਹੈ ਵੀ ਮੈਂ ਅਰਥ ਪੱਖੋਂ ਠੀਕ ਰਹਾ, ਮੇਰੇ ਉਹ ਪੈਸਾ ਤਾਂ ਮੈਨੂੰ ਮਿਲਣਾ ਚਾਹੀਦਾ।
ਕਿੰਨਾ ਕੁ ਫੰਡ ਜਿਹੜਾ ਤੁਹਾਡਾ ਰੁਕਿਆ ਹੋਇਆ?
ਹੋਊਗਾ ਲਗਭਗ ਉਹ 20-25 ਲੱਖ ਬਣ ਜੂ।
ਤੰਗੀ ਪਰੇਸ਼ਾਨੀ ਅੱਜ ਵੀ ਆ?
ਹਾਂਜੀ, ਉਹਦਾ ਹੁਣ ਆਰਥਿਕ ਪੱਖੋਂ ਤਾਂ ਮਨੁੱਖ ਹਰੇਕ ਹੀ, ਮੈਂ ਕਹਿੰਦਾ ਦੁਨੀਆ ਦੇ ਵਿੱਚੋਂ ਹਰੇਕ ਮਨੁੱਖ ਹੈ ਉਹ ਆਰਥਿਕ ਪੱਖੋਂ ਸਹੀ ਹੋਣਾ ਚਾਹੀਦਾ।
ਤੰਗੀ ਪਰੇਸ਼ਾਨੀ ਅੱਜ ਵੀ ਆ?
ਮੈਂ ਵੀ ਤਾਂ ਇਹ ਇੱਕ ਸੰਸਾਰ ਦੀ ਅੰਗ ਆ, ਜਿਵੇਂ ਹੋਰ ਦੁਨੀਆ ਨੂੰ ਤਕਲੀਫ ਹੈ, ਆਰਥਿਕ ਪੱਖੋਂ ਹਰੇਕ ਮਨੁੱਖ ਸਹੀ ਹੋਵੇ, ਇਸ ਤਰ੍ਹਾਂ ਮੈਨੂੰ ਵੀ ਹੈ।
ਇਹ ਤਾਂ ਫਿਰ ਇਹ ਅਹਿਸਾਸ ਕਰਾਉਂਦੀ ਹੋਵੇਗੀ ਕਿ ਇਹ ਤਾਂ ਗੁਨਾਹ ਹੋ ਗਿਆ ਇੱਕ ਤਰੀਕੇ ਦਾ ਸਿੱਖੀ ਸਰੂਪ 'ਚ ਰਹਿਣਾ, ਕਿ ਇੰਨਾ ਨੁਕਸਾਨ ਹੋ ਗਿਆ।
ਨਹੀਂ, ਮੈਂ ਤਾਂ ਹੁਣ ਆਪਣਾ ਕੰਮ ਕਰ ਲਿਆ, ਹੁਣ ਮਹਿਕਮਾ ਕੀ ਉਹਦੇ ਉੱਤੇ ਵਿਚਾਰ ਕਰ ਰਿਹਾ ਵੀ ਆਪਾਂ ਇਹਨਾਂ ਨੂੰ ਬਕਾਇਆ ਦੇਣਾ ਚਾਹੀਦਾ। ਇਹ ਹੁਣ ਤੁਹਾਡੇ ਰਾਹੀਂ ਉਹਨਾਂ ਨੂੰ ਪਤਾ ਲੱਗ ਜੇ ਅਤੇ ਹੋ ਸਕਦਾ ਉਹਨਾਂ ਦੇ ਕੋਈ ਦਿਮਾਗ 'ਚ ਗੱਲ ਆ ਜੇ।
ਬਿਲਕੁਲ, ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, DGP Punjab ਨੂੰ ਕਿ ਸਾਬਤ ਸਰੂਪ ਕੇਸਾਧਾਰੀ ਸਿੱਖ ਤਤਰਾ ਸਿੰਘ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ। ਡਿਊਟੀ ਦੌਰਾਨ ਕੀ ਅਜਿਹੇ ਕਿੱਸੇ ਹੋਏ ਕਿ ਜਦੋਂ ਤੁਸੀਂ, ਕਈ ਵਾਰ ਹੁੰਦਾ ਕਿ ਮੁਲਾਜ਼ਮ ਆਪਣੀ ਜਾਨ ਦੀ ਬਾਜ਼ੀ ਵੀ ਲਾ ਦਿੰਦਾ, ਤੁਸੀਂ ਜਾਨ ਦੀ ਬਾਜ਼ੀ ਲਾਈ ਕਦੇ ਕਿ ਮੈਂ ਆਪਣੀ ਡਿਊਟੀ ਤਾਂ ਨਿਭਾਉਣੀ ਹੈ, ਚਾਹੇ ਡਿਪਾਰਟਮੈਂਟ ਮੇਰੇ ਨਾਲ ਜਿਵੇਂ ਮਰਜ਼ੀ ਚੱਲੇ?
ਨਹੀਂ, ਉਹ ਇਹਦਾ ਫਿਰ ਹੁਣ ਜਦੋਂ ਮੈਂ ਪੱਗ ਬੰਨ੍ਹਣ ਦਾ ਇਰਾਦਾ ਗੁਰੂ ਸਾਹਿਬ ਦਾ ਹੁਕਮ ਹੈ। ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਭਾਂਤ ਭਾਂਤ ਦੇ ਦੇਸਾਂ 'ਚ ਗਏ, ਮੁਹੱਲਿਆਂ 'ਚ ਗਏ, ਦੂਰ ਦਰਾਜ ਦੇ ਇਲਾਕਿਆਂ 'ਚ ਗਏ, ਉਹ ਪੱਗਾਂ ਬੰਨ੍ਹਣ ਦੀਆਂ ਜਾਂਚਾਂ ਸਿਖਾਉਂਦੇ ਫਿਰਦੇ ਸੀ। ਵੀ ਕੋਈ ਮੈਂ ਇਹ ਮੈਨੂੰ ਸੰਤੁਸ਼ਟੀ ਆ, ਮੈਂ ਕੋਈ ਇਹ ਜੁਰਮ ਨਹੀਂ ਕੀਤਾ। ਅਤੇ ਆਹ ਗੱਲ।
ਕਦੇ ਜ਼ਿੰਦਗੀ ਦੇ ਵਿੱਚ, ਕਿਉਂਕਿ ਖਾਕੀ ਨੂੰ ਦਾਗ ਬਹੁਤ ਲੱਗਦੇ ਰਹੇ, ਕਦੇ ਕੋਈ ਕਿੱਸਾ ਤਾਂ ਨਹੀਂ ਹੋਇਆ, ਕਦੇ ਕਿਸੇ ਨੇ ਡਿਸਮਿਸ ਜੋ ਸਸਪੈਂਡ ਹੋਏ ਉਸ ਦੇ ਵਿੱਚ ਕਦੇ ਇਹ ਚੀਜ਼ ਤਾਂ ਨਹੀਂ ਆਈ ਕਿ ਜਿਵੇਂ ਖਾਕੀ ਨੂੰ ਦਾਗ ਲੱਗਦੇ ਨੇ?
ਕੀ ਕਿਵੇਂ ਮਤਲਬ?
ਨਹੀਂ, ਖਾਕੀ ਨੂੰ ਮੇਰੇ ਬਾਰੇ ਗੱਲ ਦੱਸੋ।
ਯਾਨੀ ਕਿ ਤੁਹਾਡੇ ਨਾਲ ਕਦੇ ਅਜਿਹਾ ਕਿੱਸਾ ਤਾਂ ਨਹੀਂ ਨਾ ਹੋਇਆ ਕਿ ਤੁਹਾਨੂੰ ਕਿਸੇ ਨੇ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਹੋਵੇ ਜਾਂ ਮੁਲਾਜ਼ਮਾਂ ਤੇ ਅਕਸਰ ਇਲਜ਼ਾਮ ਲੱਗਦੇ ਰਹੇ, ਕਦੇ ਇਲਜ਼ਾਮ ਤਾਂ ਨਹੀਂ ਲੱਗੇ?
ਹਾਂ, ਮਹਾਰਾਜ ਦੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਵੀ ਕਿਤੇ ਕੋਈ ਮੈਂ ਕੋਈ ਰਿਸ਼ਵਤ ਵਾਲੀ ਗੱਲ ਨਹੀਂ ਕੋਈ ਸਾਬਤ ਕਰ ਸਕਦਾ।
ਪਰਿਵਾਰਕ ਮੈਂਬਰ ਕਹਿੰਦੇ ਸੀਗੇ ਕਿ ਛੱਡੋ ਜੀ, ਜੇ ਇੰਨਾ ਧੱਕਾ ਹੋ ਰਿਹਾ, ਇੰਨੀਆਂ ਦਿੱਕਤਾਂ ਆ ਰਹੀਆਂ ਨੇ, ਜਿਵੇਂ ਮਹਿਕਮਾ ਕਹਿੰਦਾ, ਪਰਿਵਾਰਕ ਮੈਂਬਰ ਕੀ ਕਹਿੰਦੇ ਹੁੰਦੇ ਸੀ?
ਚਲੋ ਉਹ ਤਾਂ ਐਂ ਹੁੰਦਾ ਹੀ ਹੈ ਵੀ ਸਾਰੇ ਰਿਸ਼ਤੇਦਾਰਾਂ ਨੂੰ ਹੁੰਦਾ ਵੀ ਇੱਕ ਚੰਗਾ ਇਹ ਨੌਕਰੀ ਕਰਦਾ ਸੀ, ਕਿਉਂ ਇੰਨੀਆਂ ਰੁਕਾਵਟਾਂ ਆ ਗਈਆਂ, ਉਹ ਤਾਂ ਹੁੰਦੀ ਹੈ।
ਅੱਛਾ, ਜਦੋਂ ਤੁਸੀਂ 2005 'ਚ ਅੰਮ੍ਰਿਤ ਛਕਿਆ, ਉਸ ਵਕਤ ਤਤਰਾ ਸਿੰਘ ਕੀ ਸੀ? ਉਸ ਵਕਤ ਕੀ ਸੋਚਦੇ ਸਨ ਕਿ ਮੈਂ ਇਸ ਆਪਣੇ ਸਿੱਖੀ ਸਰੂਪ ਨੂੰ ਅਪਣਾਉਣਾ ਹੈ ਔਰ ਡਿਪਾਰਟਮੈਂਟ ਇੱਕ ਪਾਸੇ ਇੱਕ ਹੁੰਦਾ ਨਾ ਕਿ ਪਹਿਲਾਂ ਹੀ ਅੰਮ੍ਰਿਤ ਛਕਿਆ ਹੋਵੇ ਤੇ ਸਿੱਖੀ ਸਰੂਪ ਦੇ ਵਿੱਚ ਤਾਂ ਲਾਜ਼ਮੀ ਰਹਿਣਾ, ਤਾਂ ਐਡਾ ਵੱਡਾ ਚੈਲੰਜ ਹੋਣ ਦੇ ਬਾਵਜੂਦ ਵੀ ਉਸ ਵਕਤ ਕੀ ਚੱਲਦਾ ਹੁੰਦਾ ਸੀ ਜ਼ਿਹਨ 'ਚ?
ਇਹ ਵੀ ਧਰਤੀ ਦੇ ਉੱਤੇ ਆਇਆ, ਅਗਲੇ ਸਮੇਂ ਦਾ ਕਿਸੇ ਸਕਿੰਟ ਦਾ ਪਤਾ ਨਹੀਂ ਮਨੁੱਖ ਦਾ ਕਦੋਂ ਧਰਤੀ ਤੋਂ ਚੱਲ ਜਾਣਾ। ਫਿਰ ਕਿਉਂ ਇਹ ਚੀਜ਼ ਦੀ ਆਪਾਂ ਮਤਲਬ ਵੇਟ ਕਰੀਏ ਵੀ ਸਾਨੂੰ ਹੋਰ ਕਿਹੜਾ ਸਮਾਂ ਮਿਲੂ, ਕੋਈ ਵੱਖਰਾ ਤਾਂ ਹੈ ਨਹੀਂ, ਪਰਮੇਸ਼ਰ ਦਾ ਹੁਕਮ ਚੱਲ ਰਿਹਾ। ਉਹ ਪ੍ਰੈਜ਼ੈਂਟ ਸਮੇਂ ਦੀ ਆਪਾਂ ਨੇ ਸੋਚਿਆ ਵੀ ਇਹਦੀ ਕਦਰ ਕਰੋ। ਸਾਰੇ ਚੰਗੇ ਮਨੁੱਖ ਕਹਿੰਦੇ ਨੇ ਜੋ ਸਮਾਂ ਇਹਨੇ ਹੱਥ ਨਹੀਂ ਆਉਣਾ, ਅੰਮ੍ਰਿਤ ਛਕ ਲਿਆ।
ਫਿਰ 2005 'ਚ ਅੰਮ੍ਰਿਤ ਛਕ ਲਿਆ ਔਰ ਉਸ ਤੋਂ ਬਾਅਦ ਲਗਾਤਾਰ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਰਹੀਆਂ।
ਹਾਂਜੀ। ਬੜੇ ਵਾਰੀ ਤੁਹਾਨੂੰ ਦੱਸਿਆ, ਸਸਪੈਂਡ ਕੀਤਾ, ਫਿਰ ਉਹਨਾਂ ਅਫਸਰਾਂ ਨੇ ਬਹਾਲ ਵੀ ਕੀਤਾ, ਫਿਰ ਡਿਸਮਿਸ ਕੀਤਾ SSP ਸਾਹਿਬ ਸੰਗਰੂਰ ਨੇ।
ਡਿਸਮਿਸ ਕਿਉਂ ਕੀਤਾ ਗਿਆ ਸੀ?
ਬਸ ਵੀ ਤੁਸੀਂ ਸਾਡੇ ਜਿਹੜੇ ਇਹ ਨਿਯਮ ਨੇ ਵੀ ਉਹਨਾਂ ਨੂੰ ਤੁਸੀਂ ਕਿਉਂ ਨਹੀਂ ਮੰਨਦੇ। ਮੈਂ ਉਹਨਾਂ ਨੂੰ ਇਹੀ ਗੱਲ ਆਖੀ ਸੀ ਵੀ ਸ਼੍ਰੀਮਾਨ ਜੀ, ਇਹ ਮਤਲਬ ਮੇਰੀਆਂ ਭਾਵਨਾਵਾਂ ਨੇ, ਸਾਫਾ ਇੱਕ ਇਹ ਸਾਡੇ ਸਰੀਰ ਤੋਂ ਲਹਿਦਾ ਨਹੀਂ ਹੋ ਸਕਦਾ, ਇਹ ਸਾਡਾ ਅਨਿੱਖੜਵਾਂ ਅੰਗ ਹੈ ਅਤੇ ਇਹ ਨਹੀਂ ਹੋ ਸਕਦਾ। ਉਰਾਂ ਪਰਾਂ ਨੌਕਰੀ ਨਾਲ ਕਾਫੀ ਟਾਈਮ 2-3 ਸਾਲ ਵਾਂਝੇ ਰਹੇ, ਚਲੋ ਮਰਜ਼ੀ, ਇਹ ਤੋਂ ਬਾਅਦ ਬਹਾਲ ਵੀ ਕਰਤੇ।
ਲਿਖ ਕੇ ਦੇ ਦਿੰਦੇ ਸੀ ਤੁਸੀਂ ਕਿ ਮੈਂ ਤੁਹਾਡੀਆਂ ਸ਼ਰਤਾਂ ਤੇ ਲਾਗੂ ਨਹੀਂ ਰਹਿਣਾ?
ਨਹੀਂ, ਲਿਖਣ ਵਾਲੀ ਗੱਲ ਨਹੀਂ, ਮੈਂ ਉਹਨਾਂ ਨੂੰ ਆਖਿਆ ਮੈਂ ਕਦੇ ਵਰਦੀ ਪਾਉਣ ਤੋਂ ਇਨਕਾਰੀ ਨਹੀਂ ਹੋਇਆ। ਮੈਂ ਕਿਉਂ ਇਹ ਲਿਖ ਕੇ ਦਿਊਂਗਾ? ਮੈਂ ਲਿਖ ਕੇ ਇਹ ਦਿੱਤਾ ਵੀ ਮੈਂ ਕਦੇ ਵਰਦੀ ਪਾਉਣ ਤੋਂ ਇਨਕਾਰ ਨਹੀਂ ਮੈਂ ਤੁਹਾਨੂੰ ਕੀਤਾ। ਇੱਕ ਮੈਂ ਸਾਫਾ ਬੰਨ੍ਹਿਆ ਅਤੇ ਉਹ ਸਾਫੇ ਦੀ ਗੁਰੂ ਸਾਹਿਬ ਦੀ ਕਿਰਪਾ ਹੋਈ, ਸੰਗਤ ਦੀ ਕਿਰਪਾ ਹੋਈ ਅਤੇ ਉਹ ਅੱਜ ਉਹ ਪਰਮੇਸ਼ਰ ਦੇ ਹੁਕਮ ਨਾਲ ਉਹ ਆਪਣੀ ਜਿੱਤ ਵੀ ਹੋ ਗਈ, ਡਿਊਟੀ 'ਤੇ ਆ ਗਏ।
ਗੁਰੂ ਸਾਹਿਬ ਦੇ ਦਰ ਤੇ ਤੁਹਾਡੀ ਡਿਊਟੀ ਲੱਗੀ ਹੈ, ਗੁਰੂ ਸਾਹਿਬ ਅੱਗੇ ਕੀ ਕਰਦੇ ਹੁੰਦੇ ਹੋ ਅਰਦਾਸ ਕਿ ਧੱਤਰਾ ਸਿੰਘ ਨੂੰ ਜੋ ਉਹਨਾਂ ਦਾ ਬਣਦਾ ਹੱਕ ਹੈ ਉਹ ਮਿਲੇ। ਕਿੰਨੇ ਸਾਲਾਂ ਤੋਂ ਲੱਗੇ ਹੋਏ ਹੋ ਆਪਣਾ ਹੱਕ ਮੰਗਣ ਦੇ ਲਈ?
ਨਹੀਂ, ਗੁਰੂ ਸਾਹਿਬ ਅੱਗੇ ਤਾਂ ਸਾਰੀ ਮਨੁੱਖਤਾ ਲਈ ਅਸੀਂ ਦੋਏ ਟਾਈਮ ਅਰਦਾਸ ਕਰਦੇ ਹਾਂ ਵੀ ਸਭ ਦੀ ਦੁਨੀਆ ਦਾ ਪਰਮੇਸ਼ਰ, ਸਭ ਦੀ ਅਸੀਂ ਭਲਾ ਲੋਚਦੇ ਹਾਂ ਅਤੇ ਉਹਦੇ ਵਿੱਚ ਸਾਡਾ ਆਪਦਾ ਵੀ ਭਲਾ ਆ ਜਾਂਦਾ।
ਵਾਹ, ਡੋਲੇ ਨਹੀਂ ਕਦੇ ਜ਼ਿੰਦਗੀ ਦੇ ਵਿੱਚ ਕੁਝ ਵੀ ਹੋਇਆ?
ਇਹ ਗੁਰੂ ਦੀ ਕਿਰਪਾ ਹੈ, ਡੋਲਣ ਵਾਲੀ ਤਾਂ ਕੋਈ ਗੱਲ ਨਹੀਂ।
ਗੱਲ ਹੀ ਕੋਈ ਨਹੀਂ।
ਅਤੇ ਸਿੱਖ ਤਾਂ ਨਾਲੇ ਸੰਤਾਂ ਦੇ ਹੁਕਮ ਨੇ ਵੀ ਜਿਹੜਾ ਸਿੱਖ ਹੈ ਉਹ ਜਿਹੜਾ ਉਹਦੇ ਲਈ ਡਰ ਡੁਰ ਵਾਲੀ ਤਾਂ ਕੋਈ ਗੱਲ
ਬਹੁਤ ਘੱਟ ਪੁਲਿਸ ਮੁਲਾਜ਼ਮ ਅਸੀਂ ਤੁਹਾਡੇ ਵਾਂਗ ਦੇਖੇ ਨੇ ਜੋ ਸੰਤਾਂ ਦੀ ਗੱਲ ਕਰਦੇ, ਜੋ ਆਦਰਸ਼ਾਂ ਦੀ ਗੱਲ ਕਰਦੇ ਨੇ। ਤੁਸੀਂ ਆਪਣੇ ਕਦੇ ਆਲੇ ਦੁਆਲੇ 'ਚ ਦੇਖਿਆ ਕਦੇ ਕਿਸੇ ਹੋਰ ਕੋਈ ਪੁਲਿਸ ਮੁਲਾਜ਼ਮ ਕੇਸਾਧਾਰੀ ਆ, ਉਹਨਾਂ ਨੂੰ ਵੀ ਐਵੇਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੋਵੇ?
ਨਹੀਂ। ਉਹਦਾ ਫਿਰ ਹੁਣ ਜੇ ਉਹਨਾਂ ਨੂੰ ਆਉਂਦੀਆਂ ਨੇ ਤਾਂ ਉਹੀ ਦੱਸ ਸਕਦੇ ਨੇ, ਮੈਂ ਆਪਦੀ ਗੱਲ ਦੱਸ ਸਕਦਾ ਵੀ ਉਹਨਾਂ ਨੂੰ ਆਉਂਦੀਆਂ ਨੇ ਜਾਂ ਨਾ ਆਉਂਦੀਆਂ ਨੇ।
ਹੁਣ ਤਾਂ ਹਾਂ। ਤੁਸੀਂ ਸੰਗਰੂਰ ਦੇ ਰਹਿਣ ਵਾਲੇ ਹੋ ਜੀ?
ਸੰਗਰੂਰ 'ਚ ਪੈਂਦਾ ਪਿੰਡ ਮੇਰਾ ਰੋੜੇ ਵਾਲਾ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ, ਪਿੰਡ ਰੋੜੇ ਵਾਲਾ।
ਅੱਛਾ, ਕਈ ਵਾਰ ਅਸੀਂ ਜਿਵੇਂ ਖਾਕੀ ਨੂੰ ਦਾਗ ਲੱਗਦੇ ਆ, ਅਸੀਂ ਬਹੁਤ ਸਾਰੇ ਕਿੱਸੇ, DIG Bhullar ਦਾ ਕਿੱਸਾ ਵੀ ਹੋਇਆ। ਚਲੋ ਅਸੀਂ ਕੋਈ ਤੁਹਾਡੇ ਤੋਂ ਉਹੋ ਜਿਹਾ ਸਵਾਲ ਨਹੀਂ ਪੁੱਛਦੇ ਕਿ ਤੁਸੀਂ ਪੁਲਿਸ ਮਹਿਕਮੇ 'ਤੇ ਕੁਛ ਬੋਲੋ। ਲੋਕਾਂ ਦੀ ਧਾਰਨਾ ਬਹੁਤ ਗਲਤ ਬਣੀ ਹੋਈ ਹੈ ਪੁਲਿਸ ਪ੍ਰਤੀ। ਉਹ ਲੋਕਾਂ ਦੀ ਧਾਰਨਾ ਧੱਤਰਾ ਸਿੰਘ ਜੀ ਜੇ ਤੋੜਨਾ ਚਾਹਣ ਕੁਝ ਸ਼ਬਦਾਂ 'ਚ ਕਿਵੇਂ ਤੋੜਨ ਪੁਲਿਸ ਪ੍ਰਤੀ?
ਲੋਕਾਂ ਦੀ ਨਬਜ਼ ਨੂੰ ਬੜਾ ਸਮਝਣਾ ਜ਼ਰੂਰੀ ਹੈ। ਸਾਰੇ ਮਤਲਬ ਸਾਡੇ ਉੱਚ ਅਧਿਕਾਰੀਆਂ ਨੂੰ ਉਹ ਜਿਹੜੀ ਅੰਦਰਲੀ ਇਹਨਾਂ ਦੀ ਨਬਜ਼ ਹੈ ਉਹਨੂੰ ਮਤਲਬ ਟਟੋਲਣ ਦੀ ਲੋੜ ਹੈ ਅਤੇ ਉਹਨਾਂ ਨਾਲ ਬੜਾ ਪਿਆਰ ਦੁਨੀਆ ਨਾਲ ਪੈਂਦਾ ਹੈ। ਕੋਈ ਕਹੂ ਨਹੀਂ ਗਾ ਵੀ ਦਾਗ ਹੈ।
ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਪਰ ਜ਼ਿੰਦਗੀ 'ਚ ਕਦੇ ਡੋਲੇ ਹੋ, ਰੋਏ ਹੋ, ਕਦੇ ਘਬਰਾਏ ਹੋ?
ਨਹੀਂ ਨਹੀਂ, ਰੋਣੇ ਰਾਣੇ ਵਾਲੀ ਤਾਂ ਕੋਈ ਗੱਲ ਨਹੀਂ।
ਕਿਉਂਕਿ ਜੋ ਹਾਲਾਤ ਤੁਸੀਂ ਦੱਸੇ ਆ, ਕਿਸੇ ਹੋਰ ਤੇ ਹੋਣ ਕਿ ਡਿਸਮਿਸ ਤੱਕ ਦੀ ਨੌਬਤ ਆ ਜਾਏ ਔਰ ਪਤਾ ਵੀ ਨਹੀਂ ਕਿ ਬਹਾਲ ਹੋਣਾ ਕਿ ਨਹੀਂ ਹੋਣਾ, ਉਹ ਬੰਦਾ ਤਾਂ ਸਰੈਂਡਰ ਕਰ ਜਾਂਦਾ ਕਿ ਮਹਿਕਮੇ ਨੂੰ ਕਿ ਜਿਵੇਂ ਤੁਸੀਂ ਕਹੋਗੇ ਜੀ, ਬੰਦਾ ਘਬਰਾ ਜਾਂਦਾ। ਪਰ ਕਦੇ ਵੀ ਨਹੀਂ ਤੁਸੀਂ ਕਦੇ ਕਦੇ ਅੱਖ 'ਚ ਹੰਝੂ ਵੀ ਨਹੀਂ ਆਇਆ?
ਨਹੀਂ ਨਹੀਂ, ਉਹ ਕੰਮ ਨਾਲ ਰਾਜਨੀਤਿਕ ਬੰਦੇ ਵੀ ਥੋੜ੍ਹਾ ਜਿਹਾ ਸਹਾਰਾ ਦਿੰਦੇ ਰਹੇ ਜਦੋਂ ਮੈਂ ਸਸਪੈਂਡ ਹੋਇਆ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਸਸਪੈਂਡ ਤੋਂ ਬਹਾਲ ਕਰਾਇਆ। ਸਰਦਾਰ ਰਾਜਦੇਵ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਸਾਬਕਾ, ਉਹਨਾਂ ਨੇ ਵੀ ਸਹਿਯੋਗ ਕੀਤਾ ਅਤੇ ਉਹ ਨਾਲ ਅਫਸਰਾਂ ਨੂੰ ਕਹਿੰਦੇ ਰਹੇ ਵੀ ਤੁਸੀਂ ਇਸ ਗੁਰਸਿੱਖ ਦੀ ਗੱਲ ਸੁਣੋ, ਇਹਨੂੰ ਬਹਾਲ ਕਰੋ।
ਪਾਰਲੀਮੈਂਟ,
ਨਾਲ ਨਾਲ ਉਹ ਚੱਲਦਾ ਰਿਹਾ ਕੰਮ ਤੋਂ ਠੀਕ।
ਯਾਨੀ ਕਿ ਉਹਨਾਂ ਦਾ ਬਹੁਤ ਵੱਡਾ ਸਾਥ ਰਿਹਾ ਤੁਹਾਨੂੰ ਸਿਮਰਨਜੀਤ ਮਾਨ ਹੋਣਾ ਦਾ।
ਹਾਂ, ਸਰਦਾਰ ਸਿਮਰਨਜੀਤ ਸਿੰਘ ਮਾਨ ਅਤੇ ਸਰਦਾਰ ਰਾਜਦੇਵ ਸਿੰਘ ਖਾਲਸੇ ਦਾ।
CM ਸਾਹਿਬ ਨੂੰ ਕੋਈ ਬੇਨਤੀ ਕਰਨਾ ਚਾਹੋਗੇ, DGP Punjab ਨੂੰ ਸਾਡੇ ਮਾਧਿਅਮ,
ਨਹੀਂ, ਕਾਹਦੇ ਕਾਹਦੇ ਪ੍ਰਤੀ?
ਕਿ ਜੋ ਤੁਹਾਡੇ ਫੰਡ ਰੁਕੇ ਹੋਏ ਨੇ?
ਨਹੀਂ, ਫੰਡ ਤਾਂ ਹੁਣ ਮਤਲਬ ਮੈਨੂੰ ਜਿਹੜੀ ਮੈਨੂੰ ਕੋਈ ਦਿੱਕਤ ਹੈ ਵੀ ਉਹ ਮੈਂ ਕੋਈ ਇੱਕ ਸਾਫੇ ਲਈ ਇਹ ਗੱਲ ਹੈ, ਸਾਫਾ ਮੈਂ ਬੰਨ੍ਹ ਲਿਆ, ਉਹ ਮੈਨੂੰ ਮੇਰਾ ਉਹ ਮਿਲਣਾ ਚਾਹੀਦਾ ਪੈਸਾ ਜਿਹੜਾ, ਅਤੇ ਉਹ ਮੈਂ ਆਰਥਿਕ ਪੱਖੋਂ ਸੁਖੀ ਹੋਵਾਂ ਅਤੇ ਅਸੀਂ ਸਾਰੀ ਦੁਨੀਆ ਦੀ ਆਰਥਿਕਤਾ ਜਿਵੇਂ ਠੀਕ ਚਾਹੁੰਦੇ ਹਾਂ, ਅਸੀਂ ਭਲਾ ਮੰਗਦੇ ਹਾਂ, ਐਵੇਂ ਜਿਵੇਂ ਮੈਂ ਵੀ ਇੱਕ ਉਹੀ ਦੁਨੀਆ ਦੇ ਅੰਗ ਹਾਂ।
ਕਿਉਂਕਿ ਇੱਕ ASI ਨੂੰ ਇਹ ਕਹਿੰਦੇ ਕਿ 70-80 ਹਜ਼ਾਰ ਤਨਖਾਹ ਆਉਂਦੀ ਹੈ, ਟੌਰ ਟੱਪਾ ਹੁੰਦਾ, ਗੱਡੀ ਹੁੰਦੀ ਹੈ ਕੋਲੇ, ਉਹੋ ਜਿਹੇ ਨੇ ਧਤਰਾ ਸਿੰਘ ਕੀ ਬਣਨਾ ਚਾਹੁੰਦੇ ਉਹੋ ਜਿਹਾ, ਕਿ ਹੋਰ ਵੀ ਬਹੁਤ ਤੰਗੀਆਂ ਪਰੇਸ਼ਾਨੀਆਂ ਹੁੰਦੀਆਂ ਉਹ ਦੂਰ ਕਰਨੀਆਂ?
ਨਹੀਂ, ਹਰੇਕ ਮਨੁੱਖ ਦੀ ਗੱਲ ਇਹ ਹੈ ਵੀ ਆਪਾਂ ਜਿਹਾ ਜਿਹਾ ਸਮਾਜ ਸਿਸਟਮ ਚੱਲਦਾ ਉਹਦੇ ਮੁਤਾਬਕ ਹਰੇਕ ਹੀ ਮਨੁੱਖ ਲੋਚਦਾ ਵੀ ਉਹ ਆਪਣੀਆਂ ਕਿਰਤ ਕਮਾਈ ਦੇ ਵਿੱਚੋਂ ਸਹੂਲਤਾਂ ਆਪਾਂ ਪ੍ਰਾਪਤ ਕਰੀਏ। ਸਹੂਲਤ ਇਹ ਜੋ ਮੈਂ ਮੰਗਦਾ, ਇਹ ਮੈਂ ਕੋਈ ਨਜਾਇਜ਼ ਨਹੀਂ ਮੰਗਦਾ, ਇੱਕ ਸਾਫੇ ਪਿੱਛੇ ਗੱਲ ਸੀ, ਉਹ ਮੈਨੂੰ ਕਹਿਣਾ ਵੀ ਮਿਲਣੀ ਚਾਹੀਦੀ ਹੈ।
ਮੇਰਾ ਆਖਰੀ ਸਵਾਲ ਹੈ ਤੁਹਾਨੂੰ, ਤੁਸੀਂ ਡਿਪਾਰਟਮੈਂਟ 'ਚ ਪੁੱਛਦੇ ਹੋਵੋਗੇ ਕਿ ਕਦੋਂ ਦਿਓਗੇ, ਕਿਉਂ ਦਿਓਗੇ, ਉਹਨਾਂ ਦਾ ਜਵਾਬ ਕੀ ਹੈ?
ਅਪੀਲਾਂ ਪਾਉਂਦਾ ਰਹਿਣਾ
ਜਵਾਬ ਕੀ ਹੈ ਉਹਨਾਂ ਦਾ?
ਵੀ ਇਹਨੂੰ ਸਮਾਂ ਹੋ ਗਿਆ ਵੀ ਤੁਹਾਡੇ ਇਸ ਅਪੀਲ ਨੂੰ, ਤਾਂ ਕਰਕੇ ਅਸੀਂ ਇਹਨੂੰ ਮਨਜ਼ੂਰ ਨਹੀਂ ਕਰਦੇ।
ਇਹ ਤਾਂ ਕੋਈ ਵਾਜਿਬ ਸਵਾਲ ਨਹੀਂ ਉਹਨਾਂ ਦਾ।
ਹਾਂ, ਕੋਈ ਐਡੀ ਕੋਈ ਗੱਲ ਨਹੀਂ, ਕੋਈ ਕਿਸੇ ਪਾਸੇ ਕੋਈ ਇਹ ਨਹੀਂ ਹੈਗਾ ਵੀ ਕੋਈ ਗੱਲ ਨਿਆਂਪਾਲਿਕਾ 'ਚ ਚੱਲਦੀ ਹੈ ਜਾਂ ਕੋਈ ਹੋਰ ਹੈ। ਮਹਿਕਮੇ ਨੇ ਡਿਸਮਿਸ ਕੀਤਾ, ਮਹਿਕਮੇ ਨੇ ਬਹਾਲ ਕੀਤਾ, ਕੋਈ ਨਿਆਂਪਾਲਿਕਾ ਲਵੇ ਨਹੀਂ ਗੱਲ ਗਈ ਅਤੇ ਉਹ ਮੰਨ ਲੈਣੀ ਚਾਹੀਦੀ ਹੈ।
ਤੁਸੀਂ ਹਾਈ ਕੋਰਟ ਦਾ ਰੁਖ ਕਰਨ ਦੀ ਕੋਸ਼ਿਸ਼ ਕੀਤੀ ਸੀ?
ਨਹੀਂ, ਉੱਧਰ ਨਹੀਂ ਮੈਂ ਗਿਆ, ਵੀ ਇਹੀ ਹੈ ਵੀ ਅਜੇ ਮਹਿਕਮੇ ਲਵੇ ਹੈਗੀ ਹੈ ਪੌੜੀ, DGP ਸਾਹਿਬ ਕਰ ਸਕਦੇ ਨੇ, ਗ੍ਰਹਿ ਦੇ ਮੁੱਖ ਸਕੱਤਰ ਨੇ ਗ੍ਰਹਿ, ਹਾਂ ਉਹ ਵੀ ਕਰ ਸਕਦੇ ਨੇ।
ਬਿਲਕੁਲ, ਕੋਈ ਹੋਰ ਮਨ ਦੇ ਵਿੱਚ ਤੁਸੀਂ ਕੁਝ ਕਹਿਣਾ ਚਾਹੋ? ਪਿਆਰ ਤੁਹਾਨੂੰ ਜੋ ਮਿਲ ਰਿਹਾ ਹੁਣ, ਪਰਮਾਤਮਾ ਦੀ ਕਿਰਪਾ, ਅਰਦਾਸਾਂ ਕਰ ਰਹੇ ਕਿ ਜਿਉਂਦੇ ਵਸਦੇ ਰਹਿਣ ਧਤਰਾ ਸਿੰਘ ਜੀ।
ਹਾਂ, ਉਹ ਬੰਨ ਸਬੰਨੀਆਂ ਸਾਰੇ ਮਨੁੱਖ ਗੱਲਾਂ ਕਰ ਰਹੇ ਨੇ, ਕੋਈ ਮੈਨੂੰ ਉਹ ਨਹੀਂ ਹੈ ਵੀ ਆ ਮੇਰੇ ਮਤਲਬ ਪੇਟ ਬਾਰੇ ਗੱਲ ਕਰ ਦਿੰਦੇ ਨੇ ਕਈ ਵਾਰੀ। ਮੇਰੇ ਅੱਡੀ ਦੇ ਵਿੱਚ ਦਰਦ ਹੈ, ਉਹਦੇ ਕਾਰਨ ਮੈਂ ਥੋੜ੍ਹੀ ਜਿਹੀ ਪ੍ਰੈਕਟਿਸ ਨਹੀਂ ਹੁਣ ਕਰ ਸਕਦਾ, ਅਤੇ ਇਹ ਨਹੀਂ ਮਤਲਬ ਸਿੱਖ ਦਾ ਜਿਹੜਾ ਪੇਟ ਹੈ ਉਹ ਨਹੀਂ ਬਾਹਰ ਹੋਣਾ ਚਾਹੀਦਾ। ਅਤੇ ਮੈਨੂੰ ਕੋਈ ਗਿਲਾ ਨਹੀਂ ਹੈਗਾ, ਜੋ ਸਮਾਜ ਦੇ ਵਿੱਚ ਸਾਰੇ ਉਹਦੇ ਮਹਾਰਾਜ ਦੇ ਹੁਕਮ 'ਚ ਹੀ ਚੱਲਦੇ ਨੇ, ਜੋ ਕਹਿੰਦੇ ਨੇ ਠੀਕ ਹੈ।
ਪ੍ਰਭਾਵਿਤ ਕਿਸ ਤੋਂ ਹੁੰਦੇ ਹੋ ਜਾਂ ਕਿਸ ਤੋਂ ਹੋਏ ਹੋ ਜਵਾਨੀ ਵੇਲੇ ਜਾਂ ਜਦੋਂ ਅੰਮ੍ਰਿਤ ਛਕਿਆ ਜਾਂ ਪੁਲਿਸ ਦੀ ਡਿਊਟੀ ਦੌਰਾਨ, ਕੌਣ ਅਜਿਹੀ ਸ਼ਖਸੀਅਤ ਹੈ ਜੋ ਤੁਹਾਨੂੰ ਪ੍ਰਭਾਵਿਤ ਕਰਦੀ ਰਹੀ ਹੈ?
ਨਹੀਂ, ਪ੍ਰਭਾਵ ਤਾਂ ਦੇਖੋ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਸਾਡੇ ਲਈ ਬੜਾ ਚਾਨਣ ਮਨਾਰਾ ਨੇ, ਜੋ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਹੈ। ਅੱਜ ਸਾਰਾ ਵਰਲਡ ਹੈ ਜਿਹੜਾ, ਉਹ ਇਹਦੇ ਅਨੁਕੂਲ ਜਿੱਦਣ ਚੱਲੂਗਾ ਤੇ ਦੁਨੀਆ ਦੇ ਵਿੱਚ ਅਮਨ ਚੈਨ ਹੋਊਗੀ।
ਕਿਆ ਬਾਤ!
ਹਾਂਜੀ ਹਾਂਜੀ।
ਇਹ ਚੀਜ਼ਾਂ ਬਹੁਤ ਸੋਚੀਆਂ ਤੁਸੀਂ, ਬਹੁਤ ਪੜ੍ਹਦੇ ਰਹਿੰਦੇ ਹੋ ਜਾਂ ਸਮਝਦੇ ਰਹਿੰਦੇ, ਗੁਰਬਾਣੀ ਵੀ ਪਾਠ ਵੀ ਕਰਦੇ ਰਹਿੰਦੇ ਹੋ?
ਆ ਪਾਠ ਤਾਂ ਫਿਰ ਜ਼ਰੂਰੀ ਹੈ ਜੀ ਸਿੱਖ ਲਈ।
ਯਾਨੀ ਕਿ ਗੁਰੂ ਸਾਹਿਬ ਦੀ ਜੋ ਉਹ ਫੁਲਵਾੜੀ ਹੈ, ਉਹ ਜੇ ਉਹ ਕੰਮ ਕਰੇ, ਜੇ ਸਾਡੇ ਪੰਥ ਜਾਂ ਸਾਡੇ ਲੀਡਰ ਉਸ ਤਰੀਕੇ ਨਾਲ ਕੰਮ ਕਰਨ, ਤਾਂ ਮੈਨੂੰ ਲੱਗਦਾ ਕਿ ਦੁਨੀਆ ਦੇ ਵਿੱਚ ਅਸੀਂ ਬਹੁਤ ਵੱਡੇ ਲੈਵਲ ਤੇ ਗਰੋ ਕਰਾਂਗੇ।
ਹਰੇਕ ਚੀਜ਼ ਦਾ, ਕਿਸੇ ਵੀ ਚੀਜ਼ ਦਾ ਹੱਲ ਕੱਢੋਗੇ, ਜਦੋਂ ਤੁਸੀਂ ਉਹਨੂੰ ਹੱਲ ਕਰਨਾ, ਕੁਦਰਤ ਦੇ ਨਿਯਮਾਂ ਮੁਤਾਬਕ ਸਭ ਨੂੰ ਇਹਦੀਆਂ ਡਿਊਟੀਆਂ ਨੇ ਸਰਕਾਰ ਤੌਰ 'ਤੇ, ਉਹਦੇ ਮੁਤਾਬਕ ਉਹ ਕਦੇ ਹਰੂ ਨਹੀਂ। ਕੋਈ ਕਿਤੇ ਵੀ ਉਹ ਕਰ ਰਿਹਾ ਕੰਮ, ਉਹਦੇ ਮੁਤਾਬਕ ਇਹ ਗੁਰੂ ਨੇ ਸਾਰੀ ਗੱਲ ਕੁਦਰਤ ਦਾ ਜਿਹੜਾ ਅੰਤ ਹੈ, ਇਹ ਉਹਦੀਆਂ ਗੱਲਾਂ ਦਾ ਉਹਨੂੰ ਹੀ ਪਤਾ, ਉਹੀ ਦੱਸ ਸਕਦਾ ਕੁਦਰਤ ਕੀ ਹੈ ਸੱਚੇ ਪਾਤਸ਼ਾਹ ਦੀ। ਅਤੇ ਉਹਦੇ ਮੁਤਾਬਕ ਹੈ ਜਿਹੜਾ ਸੰਸਾਰ ਇਹ ਜਦੋਂ ਜਿਹੜੇ ਚਲਾ ਰਹੇ ਨੇ ਗੌਰਮੈਂਟ, ਉਹਦੇ ਮੁਤਾਬਕ ਜਦੋਂ ਚੱਲਣਗੇ ਤਾਂ ਸਾਰੇ ਸੁਖੀ ਵਸਣਗੇ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਦੇ ਲਈ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ASI ਤਤਰਾ ਸਿੰਘ ਜੀ ਨਾਲ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਪਹਿਲਾਂ ਮੇਰੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਸੀ, ਜੋ ਬਹੁਤ ਤਸਵੀਰਾਂ Viral ਹੋਈਆਂ, ਪਰ ਜਦੋਂ ਉਹਨਾਂ ਦੇ ਕਿੱਸੇ ਸੁਣੇ, ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, DGP Punjab ਨੂੰ, ਜੋ ਇਹਨਾਂ ਨੂੰ ਸਿਰਫ ਤੇ ਸਿਰਫ ਅੰਮ੍ਰਿਤ ਛਕਣ ਕਾਰਨ, ਉਹਨਾਂ ਨੂੰ ਸਾਫੇ ਕਾਰਨ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਡਿਸਮਿਸ ਕੀਤਾ ਗਿਆ, ਸਸਪੈਂਡ ਕੀਤਾ ਗਿਆ, ਉਹਨਾਂ ਦੇ ਜੋ ਫੰਡ ਉਸ ਵਕਤ ਦੇ ਬਣਦੇ ਨੇ ਉਹ ਮਹਿਕਮੇ ਵੱਲੋਂ ਜ਼ਰੂਰ ਦਿੱਤੇ ਜਾਣ। ਔਰ ਤਤਰਾ ਸਿੰਘ ਜੀ ਵੱਲੋਂ ਲਗਾਤਾਰ ਅਪੀਲਾਂ ਵੀ ਪਾਈਆਂ ਜਾ ਰਹੀਆਂ ਨੇ, ਪਰ ਕੋਈ ਵੀ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਕੈਮਰਾਮੈਨ ਸ਼ੌਂਕੀ ਦੇ ਨਾਲ ਪ੍ਰਿੰਸ ਸੁਨਿਆਲ, ਸ੍ਰੀ ਅਨੰਦਪੁਰ ਸਾਹਿਬ।